Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰਾ ਵੈਸੇ ਹਮੇਸ਼ਾ ਹੀ ਯਤਨ ਰਹਿੰਦਾ ਹੈ ਕਿ ਜਿਹੜੇ ਬਿਲਕੁਲ ਤਾਜ਼ੇ ਮੁੱਦੇ ਨੇ, ਜਿਹੜੀਆਂ ਪੰਜਾਬ ਦੀਆਂ, ਭਾਰਤ ਦੀਆਂ, ਦੁਨੀਆ ਭਰ ਦੀਆਂ ਤਾਜ਼ੀਆਂ ਸੁਰਖੀਆਂ ਨੇ, ਉਹਨਾਂ ਦੇ ਵਿੱਚੋਂ ਮਹਿਮਾਨ ਲੱਭ ਕੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਅੱਜ ਕੱਲ੍ਹ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ, ਉੱਥੇ ਚੜ੍ਹਦੀ ਕਲਾ ਮਿਸ਼ਨ ਸ਼ੁਰੂ ਕੀਤਾ ਹੈ ਪੰਜਾਬ ਸਰਕਾਰ ਨੇ ਪੰਜਾਬ ਦੇ ਮੁੜ ਵਸੇਬੇ ਦੇ ਲਈ, ਕਿਉਂਕਿ ਮੁੱਖ ਮੰਤਰੀ ਹਸਪਤਾਲੋਂ ਬਾਹਰ ਆਏ ਨੇ, ਪਰ ਕਈ ਇਹੋ ਜਿਹੇ ਅੱਜ ਇਹ ਵੀ ਰਿਲੀਜ਼ ਕੀਤਾ ਕਿ ਆਹ ਸਕੈਨ ਬਾਰਕੋਡ ਹੈ, ਇੱਥੇ ਤੁਸੀਂ ਆਪਣੀ ਡੋਨੇਸ਼ਨ ਸਿੱਧੀ ਗੌਰਮੈਂਟ ਆਫ ਪੰਜਾਬ ਨੂੰ ਭੇਜ ਸਕਦੇ ਹੋ। ਪਰ ਕੀ ਉਹ ਸਾਰੇ ਦਾ ਸਾਰਾ ਪੈਸਾ ਹੜ੍ਹ ਪੀੜਤਾਂ ਲਈ ਜਾਏਗਾ ਜਾਂ ਫਿਰ ਹਿੱਸੇਦਾਰੀਆਂ ਵਿੱਚ ਬਹੁਤ ਹੁੰਦੀਆਂ ਨੇ? ਅਮਰੂਦਾਂ ਦੇ ਬਾਗ ਦਾ ਸਕੈਂਡਲ ਕਿਤੋਂ ਗੁੱਝਾ ਹੈ? ਮੇਰੇ ਨਾਲ ਕਈ ਵਾਰੀ, ਬਹੁਤ ਵਾਰੀ ਮੈਂ ਕਹਾਂ ਕਿ ਉੱਥੇ ਜਿਹੜਾ ਵੀ ਸੱਚ ਬੋਲਦਾ ਹੈ, ਸੱਚ ਬੋਲਣ ਦੀ ਚਾਹੀਦਾ ਤਾਂ ਇਹ ਹੈ ਕਿ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਵਾਲੇ ਦਿਨ ਉਹਨਾਂ ਨੂੰ ਅਵਾਰਡ ਦਿੱਤੇ ਜਾਣ ਵਿਸ਼ੇਸ਼, ਕਿ ਆਹ ਲਓ ਤੁਸੀਂ ਆਹ ਸੱਚ ਕੱਢ ਕੇ ਲਿਆਏ ਹੋ, ਉਹਦੇ ਲਈ ਤੁਹਾਨੂੰ ਵਿਸ਼ੇਸ਼ ਸਨਮਾਨ ਦਿੱਤਾ ਜਾਂਦਾ ਹੈ। ਪਰ ਰਜਿੰਦਰ ਸਿੰਘ ਤੱਗੜ ਦਾ ਮਾਮਲਾ ਤੁਹਾਡੇ ਸਾਹਮਣੇ ਹੈ। ਇਨਾਮ ਇਹ ਦਿੱਤਾ ਕਿ ਘਰੋਂ ਚੁੱਕ ਲਿਆ, ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਕਿ ਸੱਚ ਨਹੀਂ ਬੋਲ ਸਕਦਾ, ਬਾਕੀ ਜੋ ਮਰਜ਼ੀ ਕਰੀ ਚੱਲ। ਇਸੇ ਤਰ੍ਹਾਂ ਭਾਵੇਂ ਅਮਰੂਦ ਬਾਗ ਸਕੈਂਡਲ ਹੈ ਜਾਂ ਹੋਰ ਪਲਾਟਾਂ ਦੇ ਵਿੱਚ ਕਿਵੇਂ ਹੇਰਾਫੇਰੀ ਹੋਈ ਹੈ, ਕਰੋੜਾਂ ਨਹੀਂ ਅਰਬਾਂ ਰੁਪਏ ਦੀ, ਉਹਨੂੰ ਨੰਗਾ ਕਰਨ ਵਾਲੇ ਪੰਜਾਬ ਅਗੇਂਸਟ ਕਰਪਸ਼ਨ ਦੇ ਕਰਤਾ ਧਰਤਾ ਸਤਨਾਮ ਸਿੰਘ ਦਾਉ। ਆ ਹੁਣ ਕੱਲ੍ਹ ਦੀਆਂ ਮੈਂ ਖਬਰਾਂ ਦੇਖ ਰਿਹਾ ਸੀ, ਮੋਹਾਲੀ ਦੇ ਕੁਝ ਅਫਸਰ ਇਹ ਕਹਿ ਰਹੇ ਨੇ ਕਿ ਸਤਨਾਮ ਸਿੰਘ ਦਾਊ ਬਲੈਕਮੇਲਰ ਹੈ, ਉਹਦੀ ਟੀਮ ਉਗਰਾਹੀ ਦੀ ਗੈਂਗ ਹੈ। ਇਸ ਸੰਬੰਧ ਵਿੱਚ ਮੈਂ ਕਿਹਾ ਵੀ ਸਿੱਧਾ ਹੀ ਆਪਾਂ ਸਤਨਾਮ ਸਿੰਘ ਦਾਊ ਨੂੰ ਫੋਨ ਕਿਉਂ ਨਾ ਲਾ ਲਈਏ, ਤੇ ਉਹਨਾਂ ਨੂੰ ਮੈਂ ਸੱਦਾ ਦਿੱਤਾ। ਆਓ ਕਰਦੇ ਹਾਂ ਉਹਨਾਂ ਦਾ ਸਵਾਗਤ। ਸਤਨਾਮ ਸਿੰਘ ਜੀ, Dillan Di Saanjh Sanjha Tv ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਤੁਸੀਂ ਮੈਨੂੰ ਸਮਾਂ ਦੇ ਰਹੇ ਹੋ।
ਆ ਕਿਹੜਾ ਗੈਂਗ ਬਣਾ ਲਿਆ ਨਵਾਂ ਬਾਈ ਜੀ?
ਜੀ।
ਖਬਰਾਂ ਆਉਣ ਲੱਗ ਪਈਆਂ, ਕਹਿੰਦਾ ਵੀ ਇਹ ਤਾਂ ਬਲੈਕਮੇਲਰ ਨੇ ਤੇ ਗੈਂਗ ਨੇ।
ਹਾਂ ਹਾਂ ਜੀ।
ਕਿਹੜਾ ਗੈਂਗ ਹੈ, ਥੋੜ੍ਹਾ ਜਿਹਾ ਦੱਸਿਓ ਤਾਂ
ਹਾਂ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਚੋਰਾਂ ਨੂੰ ਸਾਰੀ ਦੁਨੀਆ ਹੀ ਚੋਰ ਨਜ਼ਰ ਆਉਂਦੀ ਹੈ, ਠੱਗਾਂ ਨੂੰ ਸਾਰੀ ਦੁਨੀਆ ਹੀ ਠੱਗ ਨਜ਼ਰ ਆਉਂਦੀ ਹੈ। ਅਸਲ ਵਿੱਚ ਜਿਹੜੇ ਸਰਕਾਰੀ ਅਫਸਰ ਤੇ ਭ੍ਰਿਸ਼ਟ ਤੰਤਰ ਆਪਣਾ ਉਗਰਾਹੀ ਗੈਂਗ ਚਲਾ ਰਿਹਾ, ਭ੍ਰਿਸ਼ਟਾਚਾਰ ਦੀ ਅੱਤ ਮਚਾਈ ਹੋਈ ਹੈ ਹਰ ਥਾਂ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ, ਜਦੋਂ ਉਹਨਾਂ ਦੇ ਖਿਲਾਫ ਆਵਾਜ਼ ਚੱਕੀਏ ਉਹ ਸਾਨੂੰ ਹੀ ਚੋਰ ਚੋਰ ਕਹਿਣ ਲੱਗ ਜਾਂਦੇ ਆ। ਇਹ ਇੱਕ ਸਿਆਸਤ ਹੁੰਦੀ ਉਹਨਾਂ ਦੀ ਕਿ ਪਹਿਲੇ ਲੋਕਾਂ 'ਚ ਬਦਨਾਮ ਕਰ ਦਈਏ, ਮੀਡੀਆ 'ਚ ਬਦਨਾਮ ਕਰ ਦਈਏ, ਕੱਲ੍ਹ ਨੂੰ ਝੂਠੇ ਸੱਚੇ ਕੇਸ ਪਾ ਕੇ ਇਹਨਾਂ ਨੂੰ ਜੇਲ੍ਹਾਂ 'ਚ ਠੋਕ ਦਈਏ ਤੇ ਪਬਲਿਕ ਦੀ ਸਪੋਰਟ ਇਹਨਾਂ ਨੂੰ ਨਾ ਰਹੇ। ਉਹ ਪਲੈਨਿੰਗ ਦਾ ਹਿੱਸਾ ਹੁੰਦਾ ਕਿ ਸਾਨੂੰ ਬਦਨਾਮ ਕਰਨ ਵਾਸਤੇ ਕਿਸੇ ਚੈਨਲ ਤੇ ਕਿਸੇ ਪੱਤਰਕਾਰ ਤੋਂ ਬੁਲਾਇਆ ਜਾਂਦਾ, ਕਦੇ ਅਫਸਰਾਂ ਵੱਲੋਂ ਸਾਡੇ ਬੰਦਿਆਂ ਨੂੰ ਕਿਹਾ ਜਾਂਦਾ। ਐਦਾਂ ਹੀ ਕੱਲ੍ਹ ਇੱਕ ਸੀਨੀਅਰ ਅਫਸਰ ਨਾਲ ਰਜਿੰਦਰ ਸਿੰਘ ਤੱਗੜ ਦੀ ਮੀਟਿੰਗ ਹੋਈ ਤੇ ਉਹਨੇ ਵੀ ਇਹ ਸ਼ਬਦ ਵਰਤੇ ਸਾਡੇ ਵਾਸਤੇ, ਜਿਹਦਾ ਸਿੱਧਾ ਹੀ ਅਰਥ ਸੀਗਾ ਕਿ ਇਹ ਤਾਂ ਉਗਰਾਹੀ ਗੈਂਗ ਹੈ, ਇਹ ਤਾਂ ਬਲੈਕਮੇਲਰ ਹੈ ਤੇ ਵਗੈਰਾ ਵਗੈਰਾ। ਕੱਲ੍ਹ ਨੂੰ ਤੂੰ ਤੂੰ ਮੈਂ ਮੈਂ ਵੀ ਹੋ ਗਈ ਅਫਸਰ ਨਾਲ, ਤੇ ਇਹ ਇੱਕ ਅਫਸਰ ਨਹੀਂ, ਇਹ ਤਾਂ ਬਹੁਤ ਸਾਰੇ ਨਾਲ ਲੰਬੇ ਸਮੇਂ ਤੋਂ ਹੋ ਰਹੀ ਹੈ। ਪਰ ਇਹ ਹੁਣ ਸਾਡੇ ਲਈ ਛੋਟੀ ਗੱਲ ਹੈ, ਇਸ ਗੱਲ ਦੀ ਅਸੀਂ ਬਹੁਤੀ ਪਰਵਾਹ ਨਹੀਂ ਕਰਦੇ ਹੁੰਦੇ। ਇਹ ਜੋ ਹੋਣਾ ਜਿੱਦਾਂ ਕਹਿੰਦੇ ਜੋ ਹੋਏਗਾ ਦੇਖੀ ਜਾਏਗੀ।
ਜੀ। ਓਕੇ, ਪਰ ਇਹਦੇ ਬਾਰੇ ਤੁਸੀਂ ਕਿਹਾ ਕਿ ਆਵੇ ਸਾਹਮਣੇ ਕੋਈ ਪ੍ਰੂਵ ਕਰਕੇ ਦੇਵੇ, ਕਿਉਂਕਿ ਤੁਸੀਂ ਤਾਂ ਪ੍ਰੂਵ ਕਰਕੇ ਦੇ ਦਿੱਤਾ ਨਾ, ਅਮਰੂਦਾਂ ਦੇ ਬਾਗ ਦਾ ਸਕੈਂਡਲ ਤੁਸੀਂ ਉਹ ਪ੍ਰੂਵ ਕੀਤਾ ਨਾ, ਪਲਾਟਾਂ ਵਾਲਾ ਕਰੋੜਾਂ ਰੁਪਈਆਂ ਦਾ ਘਪਲਾ ਸੀ ਜਿਹੜਾ, ਉਹ ਵੀ ਤੁਸੀਂ ਪ੍ਰੂਵ ਕਰਕੇ ਦਿੱਤਾ ਨਾ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ, ਬਿਲਕੁਲ
ਤੇ ਇਹਦੇ ਵਾਸਤੇ ਜੇ ਕੋਈ ਸਬੂਤ ਲੈ ਆਉਂਦਾ ਫਿਰ, ਕਿਉਂਕਿ ਏਅਰ ਤੇ ਹੋ ਤੁਸੀਂ ਇੰਟਰਨੈਸ਼ਨਲ ਟੈਲੀਵਿਜ਼ਨ ਦੇ ਉੱਤੇ, ਉਹਦੇ ਉਹਨੂੰ ਇਨਾਮ ਦਿਓਗੇ?
ਜੀ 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 ਹਾਂਜੀ ਹਾਂਜੀ ਜੀ
ਸਰਕਾਰਾਂ ਨੇ ਤਾਂ ਦਿੱਤਾ ਨਹੀਂ। ਮੈਂ ਤਾਂ ਕਿਹਾ ਸਰਕਾਰਾਂ ਨੂੰ ਵੀ ਜਿਹੜਾ ਤੁਹਾਡੇ ਦਬੇ ਹੋਏ ਸਕੈਂਡਲਾਂ ਨੂੰ ਬਾਹਰ ਕੱਢ ਕੇ ਲਿਆ ਰਿਹਾ ਉਹਨੂੰ ਇਨਾਮ ਦਿਓ।
ਜੀ
ਤੁਹਾਡੇ ਵੱਲੋਂ ਕੀ ਇਨਾਮ ਦਿੱਤਾ ਜਾਏਗਾ ਫਿਰ?
ਜੀ। ਨਹੀਂ, ਮੈਂ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਕਿ ਕੋਈ ਵੀ ਪੁਲਿਸ ਅਫਸਰ, ਕੋਈ ਵੀ ਨੇਤਾ, ਕੋਈ ਵੀ ਆਮ ਵਿਅਕਤੀ ਜੇ ਕਿਸੇ ਕੋਲ ਸਾਡੇ ਖਿਲਾਫ ਕੋਈ ਵੀ ਸਬੂਤ ਹੈਗਾ, ਕੋਈ ਆਡੀਓ, ਕੋਈ ਵੀਡੀਓ, ਕੋਈ ਬੰਦਾ ਗਵਾਹੀ, ਕੋਈ ਲਿਖਤੀ, ਤਾਂ ਸਾਡੇ ਖਿਲਾਫ ਸਬੂਤ ਨਸ਼ਰ ਕਰੇ। ਅਸੀਂ ਆਪਣੇ ਖਿਲਾਫ ਜਿਹੜੀ ਪ੍ਰੈਸ ਕਾਨਫਰੰਸ ਉਸ ਬੰਦੇ ਕੋਲ ਕਰਾਵਾਂਗੇ, ਸਾਰਾ ਖਰਚਾ ਅਸੀਂ ਕਰਾਂਗੇ, ਨਾਲ ਅਸੀਂ ਇੱਕ ਲੱਖ ਰੁਪਏ ਦਾ ਇਨਾਮ ਦੇਵਾਂਗੇ। ਇਹ ਫਿਰ ਕੱਲ੍ਹ ਮੈਂ ਪੋਸਟ ਪਾਈ ਹੈ, ਇਹ ਉਹਨਾਂ ਨੂੰ ਮੂੰਹ ਚੁੱਪ ਕਰਾਉਣ ਵਾਸਤੇ ਹੈ। ਹਾਂ, ਜਿਹੜੇ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ, ਇਹ ਇੱਕ ਵਾਰ ਨਹੀਂ, ਸਾਲ 'ਚ ਇੱਕ ਦੋ ਵਾਰ ਮੈਨੂੰ ਏਦਾਂ ਕਰਨਾ ਪੈਂਦਾ।
ਪਰ ਅੱਜ ਤੱਕ ਕੋਈ ਸਾਹਮਣੇ ਨਹੀਂ ਆਇਆ।
ਤੁਹਾਨੂੰ ਵੀ ਸੱਪ ਦੀਆਂ ਖੁੱਡਾਂ 'ਚ ਨਾ ਹੱਥ ਪਾਉਣ ਦੀ ਆਦਤ ਪੈ ਗਈ ਮੈਨੂੰ ਲੱਗਦਾ। ਸਤਨਾਮ ਸਿੰਘ ਜੀ, ਮੇਰੀ ਤੁਹਾਡੇ ਨਾਲ ਬਹੁਤ ਵਾਰੀ ਗੱਲਬਾਤ ਹੁੰਦੀ ਹੈ।
ਹਾਂ ਹਾਂ
ਅੱਛਾ, ਹੁਣ ਆ ਜਿਹੜਾ ਅਮਰੂਦ ਬਾਗ ਸਕੈਂਡਲ ਦਾ ਬਣਿਆ ਕੁਛ, ਸਾਰੇ ਤੱਥ ਸਾਹਮਣੇ ਆ ਗਏ, ਅਦਾਲਤ 'ਚ ਆ ਗਿਆ, ਸਾਰਾ ਕੁਝ ਸਾਹਮਣੇ ਆ ਗਿਆ, ਕੀ ਬਣਿਆ ਉਹਦਾ?
ਜੀ ਜੀ ਦੇਖੋ, ਅਮਰੂਦ ਬਾਗ ਸਕੈਮ 'ਚ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ ਇਹਦੇ ਵਿੱਚ ਸਰਕਾਰ ਵੱਲੋਂ, ਤੇ ਬਹੁਤ ਲਗਭਗ ਸਵਾ ਸੌ ਡੇਢ ਸੌ ਕਰੋੜ ਦੇ ਨੇੜੇ ਤੇੜੇ ਸਰਕਾਰੀ ਖਜ਼ਾਨੇ 'ਚ ਵਾਪਸ ਆ ਗਿਆ, ਤੇ ਸੌ ਦੇ ਕਰੀਬ ਬੰਦੇ, ਮੇਰੇ ਯਾਦ ਨਹੀਂ ਨੱਬੇ ਸੀ, ਅੱਸੀ ਸੀ, ਸੌ ਸੀ, ਉਹ ਜੇਲ੍ਹਾਂ 'ਚ ਵੀ ਗਏ ਆ, ਜ਼ਮਾਨਤਾਂ ਵੀ ਹੋਈਆਂ।
ਵਾਹ।
ਤੇ ਈਡੀ ਜਿਹੜੀ ਹੈ, ਇਨਫੋਰਸਮੈਂਟ ਡਾਇਰੈਕਟਰ ਵੀ ਇਸ ਮਾਮਲੇ 'ਚ ਆਇਆ, ਤੇ ਜਿਹੜੇ ਮੁੱਖ ਦੋਸ਼ੀ ਸੀਗੇ ਪ੍ਰਾਪਰਟੀ ਡੀਲਰ ਤੇ ਹੋਰ ਤਿੰਨ ਚਾਰ ਬੰਦੇ, ਉਹਨਾਂ ਦੀ ਪ੍ਰਾਪਰਟੀ ਵੀ ਅਟੈਚ ਕਰ ਲਈ ਹੈ ਈਡੀ ਨੇ। ਇਹ ਪਿਛਲੇ ਹਫ਼ਤੇ ਦੀ ਗੱਲ ਹੈ।
ਵਾਹ।
ਇਹ ਤਾਂ ਇੱਕ ਵਧੀਆ ਕੰਮ ਹੋਇਆ।
ਹੂੰ
ਮਾੜੀ ਕੰਮ ਇਹ ਹੋਇਆ ਕਿ ਵਿਜੀਲੈਂਸ ਬਿਊਰੋ ਨੇ ਇਸ ਘਪਲੇ ਦੇ ਵਿੱਚ ਸ਼ਾਮਲ ਚਾਰ ਸੀਨੀਅਰ ਅਫਸਰ, ਜਿਹ 'ਚ ਆਈ ਏ ਐਸ ਅਫਸਰ ਹੈ, ਪੀ ਸੀ ਐਸ ਅਫਸਰ ਹੈ, ਨਾਮ ਤਾਂ ਮੈਂ ਹੁਣ ਹੋ ਸਕਦਾ ਕੈਮਰੇ ਸਾਹਮਣੇ ਨਾ ਦੱਸ ਸਕਾਂ, ਤੁਹਾਨੂੰ ਪੇਪਰ ਭੇਜੇ ਹੋਏ ਆ। ਉਹ ਚਾਰ ਆਈ ਏ ਐਸ, ਪੀ ਸੀ ਐਸ ਤੇ ਹੋਰ ਅਫਸਰਾਂ ਖਿਲਾਫ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ ਇੱਕ ਸਾਡੇ ਭਾਰਤ ਦੇ ਵਿੱਚ, ਕਿ ਜਦੋਂ ਤੁਸੀਂ ਆਈ ਏ ਐਸ, ਪੀ ਸੀ ਐਸ ਤੇ ਸੀਨੀਅਰ ਅਫਸਰਾਂ ਖਿਲਾਫ ਕਾਰਵਾਈ ਕਰਨੀ ਹੈ ਤਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ ਉਸਦੇ ਡਿਪਾਰਟਮੈਂਟ ਤੋਂ ਇਜਾਜ਼ਤ ਲੈਣੀ ਪੈਣੀ ਹੈ, ਪਰਮਿਸ਼ਨ ਲੈਣੀ ਪੈਣੀ ਹੈ। ਤੇ ਚਾਰ ਅਫਸਰਾਂ ਖਿਲਾਫ ਕਾਰਵਾਈ ਕਰਨ ਦੀ ਪੰਜਾਬ ਸਰਕਾਰ ਕੋਲੋਂ ਵਿਜੀਲੈਂਸ ਬਿਊਰੋ ਨੇ ਮਾਰਚ ਦੋ ਹਜ਼ਾਰ ਚੌਵੀ ਤੋਂ ਪਰਮਿਸ਼ਨ ਮੰਗੀ ਹੋਈ ਹੈ। ਪਰਮਿਸ਼ਨ ਦੇਣ ਦੀ ਥਾਂ ਉਹ ਚਿੱਠੀ ਦੱਬ ਕੇ ਰੱਖੀ ਹੋਈ ਹੈ ਅਫਸਰਸ਼ਾਹੀ ਨੇ। ਹੁਣ ਇਹ ਨਹੀਂ ਪਤਾ ਉਹ ਵਿਜੀਲੈਂਸ ਬਿਊਰੋ ਨੇ ਦੱਬੀ ਹੋਈ ਹੈ, ਇਹ ਨਹੀਂ ਪਤਾ ਚੀਫ ਸੈਕਟਰੀ ਦੇ ਦਫ਼ਤਰ ਨੇ ਦੱਬੀ ਹੋਈ ਹੈ, ਇਹ ਨਹੀਂ ਪਤਾ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਨੇ ਮੰਗੀ ਦੱਬੀ ਹੋਈ ਹੈ, ਇਹ ਨਹੀਂ ਪਤਾ ਉਹ ਚਿੱਠੀ ਭਗਵੰਤ ਮਾਨ ਸਾਹਿਬ ਕੋਲ ਪੇਸ਼ ਹੋ ਗਈ ਤੇ ਭਗਵੰਤ ਮਾਨ ਸਾਹਿਬ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ। ਇਹਦਾ ਮਤਲਬ ਇਹ ਹੈ ਕਿ ਜਿਹੜੇ ਵੱਡੇ ਅਫਸਰ ਹੈ ਉਹਨਾਂ ਨੂੰ ਕਿਸੇ ਜਾਂਚ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ। ਇਹ ਇਹਦਾ ਨੈਗੇਟਿਵ ਪੱਖ ਹੈਗਾ। ਇਹ ਜਿਹੜੀ ਚਿੱਠੀ ਤੁਸੀਂ ਦਿਖਾ ਰਹੇ ਹੋ, ਹੈ,
ਕਿਤੇ ਇਹ ਅਫਸਰ ਤਾਂ ਨਹੀਂ ਜਿਨ੍ਹਾਂ ਦਾ ਆ ਜ਼ਿਕਰ ਕੀਤਾ ਗਿਆ, ਕਿਉਂਕਿ ਮੇਰੇ ਕੋਲ ਬਾਹਲਾ ਸੌਦਾ ਪਿਆ ਇਹੋ ਜਿਹਾ।
ਬਿਲਕੁਲ ਜੀ, ਬਿਲਕੁਲ ਇਹੀ ਚਿੱਠੀ ਹੈ ਜੀ, ਇਹੀ ਚਿੱਠੀ ਹੈ। ਇਹ ਚਿੱਠੀ ਡੇਢ ਸਾਲ ਬਾਹਰ ਹੀ ਨਹੀਂ ਆਈ ਮੈਨੂੰ। ਹਾਲਾਂਕਿ ਸਾਰੇ ਅਫਸਰ ਮਾੜੇ ਨਹੀਂ ਹੈ, ਆਈ ਏ ਐਸ ਵੀ ਚੰਗੇ ਹੋ ਸਕਦੇ ਆ, ਪੀ ਸੀ ਐਸ ਵੀ ਚੰਗੇ ਹੋ ਸਕਦੇ ਆ, ਮੈਨੂੰ ਤਾਂ ਡੇਢ ਸਾਲ ਪਹਿਲਾਂ ਹੀ ਪਤਾ ਲੱਗ ਗਿਆ ਸੀ। ਪਰ ਇਹ ਘੁੰਮਦੀ ਫਿਰਦੀ ਕਿਸੇ ਤਰੀਕੇ ਨਾਲ ਸਰਕਾਰੀ ਰਿਕਾਰਡ ਤੋਂ ਚਿੱਠੀ ਕੱਲ੍ਹ ਪਰਸੋਂ ਸਾਡੇ ਹੱਥ ਲੱਗੀ ਹੈ ਤੇ ਫਿਰ ਇਹ ਇਹ ਅਸੀਂ ਮੀਡੀਆ 'ਚ ਵਾਇਰਲ ਕੀਤੀ ਹੈ। ਇਹ ਇੱਕ ਨੈਗੇਟਿਵ ਪੱਖ ਹੈ ਕਿ ਬਾਕੀ ਘਪਲੇਬਾਜ਼ਾਂ ਦੇ ਖਿਲਾਫ ਤਾਂ ਤੁਸੀਂ ਕਾਰਵਾਈ ਕਰ ਰਹੇ ਆ, ਪਰ ਜਿਹੜੇ ਵੱਡੇ ਅਫਸਰ ਹੈ, ਜਿਹੜੇ ਮੁੱਖ ਦੋਸ਼ੀ ਆ, ਉਹ ਅੱਜ ਵੀ ਡਿਪਟੀ ਕਮਿਸ਼ਨਰ ਬਣੇ ਬੈਠੇ ਪੰਜਾਬ ਦੇ ਜ਼ਿਲ੍ਹਿਆਂ ਦੇ, ਔਰ ਸਰਹੱਦੀ ਜ਼ਿਲ੍ਹਿਆਂ 'ਚ ਵੀ ਰਹੇ ਆ, ਪਾਕਿਸਤਾਨ ਦੇ ਬਾਰਡਰ ਤੇ ਵੀ ਰਹੇ ਆ, ਤੇ ਜਿੱਥੇ ਜ਼ਿਆਦਾ ਕਰਪਸ਼ਨ ਹੋ ਰਹੀ ਹੈ, ਜ਼ਿਆਦਾ ਨਸ਼ੇ ਦਾ ਆਦਾਨ ਪ੍ਰਦਾਨ ਹੋ ਰਿਹਾ, ਸੀਮਾ ਪਾਰ ਤੋਂ ਨਸ਼ੇ ਆ ਰਹੇ, ਉਹ ਜ਼ਿਲ੍ਹਾ ਉਹ ਜ਼ਿਲ੍ਹਿਆਂ ਦੇ ਵਿੱਚ ਵੀ ਉਹ ਡਿਪਟੀ ਕਮਿਸ਼ਨਰ ਬਣੇ ਹੋਏ ਆ। ਇਹ ਸਾਡੇ ਲਈ ਖਤਰਨਾਕ ਗੱਲ ਹੈ। ਅਸੀਂ ਇਹ ਮੰਗ ਕਰਦੇ ਰਹੇ ਸਰਕਾਰ ਕੋਲੋਂ ਕਿ ਜੇ ਇਹ ਅਫਸਰ ਨਿਰਦੋਸ਼ ਹੈ ਤਾਂ ਕਲੀਨ ਚਿੱਟ ਦੇ ਦਿਓ, ਜੇ ਦੋਸ਼ੀ ਹੈ ਇਹਨਾਂ ਤੇ ਬਣਦੀ ਕਾਰਵਾਈ ਕਰ ਦਿਓ, ਅਦਾਲਤਾਂ ਦੇ ਹਵਾਲੇ ਕੇਸ ਕਰ ਦਿਓ, ਅਦਾਲਤਾਂ ਦੇਖ ਲੈਣਗੇ ਇਹ ਨਿਰਦੋਸ਼ ਹੈ ਜਾਂ ਦੋਸ਼ੀ ਹੈ। ਪਰ ਫਾਈਲਾਂ ਦੱਬ ਕੇ ਰੱਖਣਾ ਇੱਕ ਆਪਣੇ ਆਪ 'ਚ ਭ੍ਰਿਸ਼ਟਾਚਾਰ ਹੈ।
ਤੇ ਜਿੰਨੇ ਵੀ ਵੱਡੇ ਮਾਮਲੇ, ਜਦੋਂ ਵੱਡੇ ਅਫਸਰ ਆ ਜਾਂਦੇ ਆ, ਤਾਂ ਕੋਈ ਵੀ ਸਰਕਾਰ, ਭਾਵੇਂ ਭਗਵੰਤ ਮਾਨ ਦੀ ਸਰਕਾਰ ਹੋਏ, ਭਾਵੇਂ ਕੈਪਟਨ ਅਮਰਿੰਦਰ ਦੀ ਹੋਏ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੋਏ, ਤਾਂ ਉਹ ਬਿਲਕੁਲ ਗੋਡੇ ਭਾਰ ਆ ਜਾਂਦੀ ਹੈ। ਕਦੇ ਵੱਡੇ ਅਫਸਰਾਂ ਖਿਲਾਫ ਕਾਰਵਾਈ ਨਹੀਂ ਹੁੰਦੀ।
ਹੂੰ
ਇਹ ਹੈਗਾ ਅਮਰੂਦ ਬਾਗ ਸਕੈਮ ਦਾ।
ਅੱਛਾ, ਜਿਹੜਾ ਦੂਜਾ ਇਹ ਤਾਂ ਹੋ ਗਿਆ ਅਮਰੂਦ ਬਾਗ ਦਾ, ਜਿਹਦੇ ਅਫਸਰਾਂ ਦੇ ਨਾਮ ਵੀ ਆ ਗਏ, ਦਰਖਾਸਤ ਵੀ ਆ ਗਈ, ਸੁਪਰਡੈਂਟ ਪੁਲਿਸ ਕੋਲ ਜਿਹੜਾ ਸਾਰਾ ਇਹ ਸਮਾਨ ਪਿਆ, ਤੁਸੀਂ ਜ਼ਿਕਰ ਕੀਤਾ, ਐਪਲੀਕੇਸ਼ਨ ਤੁਹਾਡੀ ਪਹੁੰਚ ਗਈ।
ਜੀ
ਇਹਦੇ ਨਾਲ ਨਾਲ ਇੱਕ ਵੱਡਾ ਸਕੈਂਡਲ ਹੋਇਆ ਸੀ ਪਲਾਟਾਂ ਦਾ, ਬਹੁਤ ਵੱਡਾ ਘਪਲਾ ਸੀ।
ਜੀ ਹਾਂਜੀ ਹਾਂਜੀ
ਉਹਦੇ ਵਿੱਚ ਤੁਸੀਂ ਇੱਕ ਵਾਰੀ ਜ਼ਿਕਰ ਵੀ ਕੀਤਾ ਸੀ, ਉਸ ਬਾਰੇ ਕੋਈ ਡਿਵੈਲਪਮੈਂਟ ਨਵੀਂ ਹੋਈ, ਕੋਈ ਐਕਸ਼ਨ ਹੋਇਆ? ਮੈਂ ਤਾਂ ਵਾਰ-ਵਾਰ ਇਨਾਮ ਦੀ ਗੱਲ ਕਰ ਰਿਹਾ ਸੀ ਕਿ ਤੁਸੀਂ ਹੁਣ ਜ਼ਿਕਰ ਕੀਤਾ ਹੈ ਕਿ ਡੇਢ ਦੋ ਸੌ ਕਰੋੜ ਸਰਕਾਰ ਦੇ ਖਾਤੇ 'ਚ ਆ ਚੁੱਕਾ ਹੈ, ਕਿਉਂਕਿ ਜੇ ਤੁਸੀਂ ਆਵਾਜ਼ ਚੁੱਕੀ ਹੈ ਤਾਂ ਹੀ ਖਾਤੇ 'ਚ ਆਇਆ ਨਾ, ਨਹੀਂ ਤਾਂ ਚੁੱਪ ਕਰਕੇ ਬੈਠੇ ਸੀ,
ਬਿਲਕੁਲ ਜੀ, ਆ ਚੁੱਕਿਆ। ਸਰਕਾਰ ਨੂੰ ਤਾਂ ਦੱਸਿਆ ਹੀ ਅਸੀਂ, ਸਰਕਾਰ ਨੂੰ ਤਾਂ ਪਤਾ ਹੀ ਕੱਖ ਨਹੀਂ ਸੀ। ਮੈਂ ਹੀ ਦੱਸਿਆ, ਮੇਰੀਆਂ ਸ਼ਿਕਾਇਤਾਂ ਮੇਰੇ ਮੈਂ ਹੀ ਲੈ ਕੇ ਆਇਆ।
ਉਹਨਾਂ ਦਾ ਪਤਾ ਹੀ ਨਹੀਂ ਸੀ। ਪਰ ਚਾਹੀਦਾ ਕੀ ਸੀ?
ਨਹੀਂ ਜੀ,
ਚਾਹੀਦਾ ਇਹ ਸੀ ਕਿ ਪੰਜਾਬ ਅਗੇਂਸਟ ਕਰਪਸ਼ਨ ਦੇ ਜਿੰਨੇ ਵੀ ਨੁਮਾਇੰਦੇ ਨੇ ਉਹਨਾਂ ਨੂੰ ਬੁਲਾਇਆ ਜਾਂਦਾ। ਪੰਦਰਾਂ ਅਗਸਤ ਹੁਣੇ ਲੰਘ ਕੇ ਗਈ ਹੈ, ਬੁਲਾਇਆ ਜਾਂਦਾ ਸਾਰਿਆਂ ਨੂੰ, ਨੈਸ਼ਨਲ ਲੈਵਲ ਦੇ ਉੱਤੇ, ਤੁਹਾਡਾ ਸਟੇਟ ਲੈਵਲ ਦੇ ਉੱਤੇ ਸਨਮਾਨ ਕੀਤਾ ਜਾਂਦਾ ਕਿ ਆਹ ਭਰਾ ਨੇ, ਆਹ ਵਿਅਕਤੀ ਨੇ ਜਿਨ੍ਹਾਂ ਨੇ ਮਿਹਨਤ ਕਰਕੇ ਏਡਾ ਵੱਡਾ ਸਕੈਂਡਲ ਨੰਗਾ ਕੀਤਾ, ਜਿਹ 'ਚੋਂ ਡੇਢ ਦੋ ਸੌ ਕਰੋੜ ਸਰਕਾਰ ਨੂੰ ਆਮਦਨ ਹੋਈ ਹੈ, ਉਹਦੀ ਬਜਾਏ ਧਮਕੀਆਂ ਦੇਣ ਡਏ ਨੇ।
ਹਾਂਜੀ, ਨਹੀਂ ਹਾਂਜੀ, ਮੈਨੂੰ ਇਨਾਮ ਦਿੱਤਾ ਸਰਕਾਰ ਨੇ। ਨਹੀਂ ਨਹੀਂ, ਮੈਂ ਸਾਨੂੰ ਇਨਾਮ ਮਿਲਿਆ, ਬਹੁਤ ਚੰਗਾ ਇਨਾਮ ਮਿਲਿਆ। ਜਿਹੜਾ ਸਾਜ਼ਿਸ਼ ਕਰਤਾ ਇਸ ਅਮਰੂਦ ਬਾਗ ਸਕੈਮ ਦਾ ਮੁੱਖ ਸਾਜ਼ਿਸ਼ ਕਰਤਾ, ਜਿਹਦੀ ਪ੍ਰਾਪਰਟੀ ਈਡੀ ਨੇ ਅਟੈਚ ਕੀਤੀ ਹੈ, ਜਿਹੜਾ ਬਹੁਤ ਮਹੀਨੇ ਜੇਲ੍ਹ 'ਚ ਰਿਹਾ, ਤੇਈ ਚੌਵੀ ਕਰੋੜ ਰੁਪਇਆ ਜਿਹਨੇ ਵਾਪਸ ਕੀਤਾ ਸਰਕਾਰ ਨੂੰ, ਉਸ ਨੂੰ ਮੁੱਖ ਮਹਿਮਾਨ ਬਣਾਇਆ ਵਿਜੀਲੈਂਸ ਬਿਊਰੋ ਨੇ। ਉਹਦੇ ਕੋਲੋਂ ਮੇਰੇ ਖਿਲਾਫ ਸ਼ਿਕਾਇਤ ਲਈ ਕਿ ਇਹ ਤਾਂ ਉਗਰਾਹੀ ਐਕਸਟੋਰਸ਼ਨ ਕਰਨ ਵਾਸਤੇ ਵੱਡੇ ਲੋਕਾਂ ਦੀਆਂ ਸ਼ਿਕਾਇਤਾਂ ਕਰਦੇ ਆ, ਔਰ ਉਹਦੇ ਕੋਲ ਝੂਠੇ ਬਿਆਨ ਲਏ ਗਏ ਕਿ ਹਾਂਜੀ ਸਾਡੇ ਕੋਲ ਇਹਨਾਂ ਦੀ ਟੀਮ ਦਸ ਲੱਖ ਰੁਪਏ ਲੈ ਗਈ, ਸਾਨੂੰ ਦਬਕੇ ਮਾਰੇ ਗਏ, ਚੁੱਪ ਹੋ ਕੇ ਬੈਠ ਜਾਓ, ਨਹੀਂ ਤੁਹਾਨੂੰ ਜੇਲ੍ਹਾਂ 'ਚ ਠੋਕਾਂਗੇ। ਸਾਡੇ ਖਿਲਾਫ ਇਨਾਮ ਵਜੋਂ ਵਿਜੀਲੈਂਸ ਬਿਊਰੋ ਨੇ ਚਿੱਠੀ ਲਿਖੀ ਮੋਹਾਲੀ ਪੁਲਿਸ ਨੂੰ ਕਿ ਅਸੀਂ ਜਾਂਚ ਕਰ ਲਈਏ, ਇਹ ਬੰਦੇ ਐਕਸਟੋਰਸ਼ਨ ਕਰਦੇ ਆ, ਇਹਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜੋ। ਇਹ ਇਨਾਮ ਦਿੱਤਾ ਪੰਜਾਬ ਸਰਕਾਰ ਦੀ ਏਜੰਸੀ ਵਿਜੀਲੈਂਸ ਬਿਊਰੋ ਨੇ। ਤੇ ਮੋਹਾਲੀ ਪੁਲਿਸ ਦੇ ਅਫਸਰ ਐਸਐਸਪੀ ਮੋਹਾਲੀ, ਉਹਨੇ ਬਿਨਾਂ ਜਾਂਚ ਕੀਤੇ ਤੋਂ ਐਫ ਆਈ ਆਰ ਦਰਜ ਕਰ ਲਈ। ਮੇਰੀ ਟੀਮ ਦੇ ਦੋ ਬੰਦੇ ਫਰਾਰ ਰਹੇ। ਮੈਨੂੰ ਅਰੈਸਟ ਕਰਨ ਵਾਸਤੇ ਗੇਮ ਬਣਾਈ ਸੀ। ਮੈਨੂੰ ਹਾਈ ਕੋਰਟ ਜਾ ਕੇ ਪ੍ਰੋਟੈਕਸ਼ਨ ਮੰਗਣੀ ਪਈ ਜੱਜ ਸਾਹਿਬ ਕੋਲੋਂ ਕਿ ਮੈਨੂੰ ਬਚਾਓ, ਮੈਂ ਸਕੈਮ ਕੱਢਿਆ ਤੇ ਹੁਣ ਇਹ ਮੈਨੂੰ ਮਾਰ ਦੇਣਗੇ ਤੇ ਮੈਨੂੰ ਜੇਲ੍ਹਾਂ ਸੁੱਟਣਗੇ। ਉਹ ਪੰਜਾਬ ਸਰਕਾਰ ਨੂੰ ਨੋਟਿਸ ਹੋ ਗਿਆ। ਉਹਨਾਂ ਜਦੋਂ ਪਰਚਾ ਲਿਖ ਰਹੇ ਸੀ ਮੇਰੇ ਖਿਲਾਫ ਤਾਂ ਨੋਟਿਸ ਉਹਨਾਂ ਨੂੰ ਮਿਲ ਗਿਆ। ਫਿਰ ਇੱਕ ਲਾਈਨ ਵਿੱਚ ਲਿਖ ਦਿੱਤੀ, ਸਤਨਾਮ ਦਾਊ ਨੂੰ ਜਿਹੜੀ ਇਨਕੁਆਇਰੀ ਤੋਂ ਬਾਅਦ ਦੇਖਿਆ ਜਾਏਗਾ। ਤੇ ਹੁਣ ਡੇਢ ਸਾਲ ਹੋ ਗਏ, ਮੈਂ ਤਿੰਨ ਐਸਐਸਪੀ ਬਦਲ ਚੁੱਕਿਆ, ਲਿਖ ਕੇ ਦੇ ਕੇ ਆਇਆ ਕਿ ਜੇ ਤੁਸੀਂ ਐਫ ਆਈ ਆਰ ਦਰਜ ਕੀਤੀ ਹੈ, ਤੁਹਾਨੂੰ ਤਾਂ ਅਦਾਲਤ ਨੇ ਵੀ ਕਹਿ ਦਿੱਤਾ ਜ਼ਮਾਨਤੀ ਹੁਕਮਾਂ 'ਚ ਕਿ ਅਮਰੂਦ ਬਾਗ ਸਕੈਮ ਨੂੰ ਨੰਗਾ ਕਰਨ ਵਾਲੇ ਦੀ ਬਾਂਹ ਮਰੋੜਨ ਵਾਸਤੇ ਤੁਸੀਂ ਇਹ ਪਰਚਾ ਦਰਜ ਕੀਤਾ। ਅਦਾਲਤ ਦੀ ਗੱਲ ਮੰਨ ਲਓ, ਆਪਣੀ ਜਾਂਚ ਕਰ ਲਓ, ਜੇ ਅਸੀਂ ਦੋਸ਼ੀ ਹਾਂ ਸਾਡੇ ਖਿਲਾਫ ਅਦਾਲਤ ਵਿੱਚ ਚਲਾਨ ਪੇਸ਼ ਕਰ ਦਿਓ, ਸਾਨੂੰ ਸਜ਼ਾ ਹੋ ਜਾਏਗੀ। ਜੇ ਅਸੀਂ ਨਿਰਦੋਸ਼ ਹੈ ਤਾਂ ਇਹ ਪਰਚੇ ਕੈਂਸਲ ਕਰ ਦਿਓ। ਤੇ ਕੱਲ ਵੀ ਮੋਹਾਲੀ ਪੁਲਿਸ ਦੇ ਐਸਐਸਪੀ ਸਾਹਿਬ ਕਹਿੰਦੇ ਸੀ ਅਸੀਂ ਕੁਝ ਨਹੀਂ ਕਰਨਾ, ਜਾਂਚ ਚੱਲ ਰਹੀ ਹੈ। ਜਾਂਚ ਚੱਲ ਰਹੀ ਹੈ ਮਤਲਬ ਠੰਡੇ ਬਸਤੇ ਪਰਚਾ ਪਾਇਆ, ਜਦੋਂ ਉਹਨਾਂ ਦਾ ਮਨ ਕਰੇਗਾ ਸਾਨੂੰ ਚੱਕ ਲੈਣਗੇ। ਇਹ ਇਨਾਮ ਸਾਨੂੰ ਅਮਰੂਦ ਬਾਗ ਸਕੈਮ ਨੂੰ ਨੰਗਾ ਕਰਨ ਤੇ ਸਵਾ ਸੌ ਡੇਢ ਸੌ ਕਰੋੜ ਪੰਜਾਬ ਨੂੰ ਵਾਪਸ ਕਰਵਾਉਣ ਦਾ ਮਿਲਿਆ। ਤੇ ਮੈਂ ਘਰੋਂ ਭੱਜਿਆ ਵੀ ਰਿਹਾ ਕਈ ਦਿਨ ਤੇ ਵਕੀਲਾਂ ਨੂੰ ਪੈਸੇ ਦਿੱਤੇ ਤੇ ਮੇਰੇ ਘਰੇ ਗੁੰਡੇ ਵੀ ਆਏ ਪਿੱਛੋਂ। ਇਹ ਇਨਾਮ ਸਾਨੂੰ ਮਿਲਿਆ ਇਸ ਅਮਰੂਦ ਬਾਗ ਸਕੈਮ। ਹੁਣ ਆਪਾਂ ਦੂਜੇ ਸਕੈਮ ਦੀ ਗੱਲ ਕਰ ਲਈਏ।
ਐਂਟੀ ਕਰਪਸ਼ਨ ਦੇ ਵਿਧਾਤਾ ਜਿਹੜੇ ਕਹਿੰਦੇ ਆ ਕਿ ਕਰਪਸ਼ਨ ਮੈਂ ਦਿੱਲੀ 'ਚ ਖਤਮ ਕਰਤੀ ਹੈ, ਦਿੱਲੀ ਦੇ ਲੋਕ ਕਹਿੰਦੇ ਭੱਜ ਇੱਥੋਂ, ਹੁਣ ਤੂੰ ਦਿੱਲੀ 'ਚ ਨਹੀਂ ਚਾਹੀਦਾ, ਪੰਜਾਬ ਜਾ ਕੇ ਕਰਪਸ਼ਨ ਖਤਮ ਕਰ।
ਜੀ
ਉਹਦੇ ਤੱਕ ਇਹ ਗੱਲ ਪਹੁੰਚੀ ਆ, ਉਹਨੂੰ ਪਤਾ ਹੈ ਸਾਰੀ ਕਹਾਣੀ ਦਾ, ਕਿਉਂਕਿ ਉਹਦੇ ਪਿਆਦੇ ਨੇ ਜਿਹੜੇ ਦਿੱਲੀ ਤੋਂ ਉਹ ਇੱਥੇ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਤੇ ਬੈਠੇ ਆ, ਜੇਲ੍ਹਾਂ 'ਚ ਕੱਟ ਕੇ ਆਏ ਲੋਕ ਜਿਹੜੇ ਜੇਲ੍ਹ ਮੰਤਰੀ ਨੇ ਉਹ ਵੀ ਇੱਥੇ ਹੀ ਬੈਠੇ ਆ।
ਜੀ
ਉਹਨਾਂ ਤੱਕ ਇਹ ਗੱਲ ਪਹੁੰਚੀ ਕਿ ਆਹ ਵਿਅਕਤੀ ਹੈ ਭਾਈ ਜਿਹਨੇ ਤੁਹਾਡੇ ਸਕੈਂਡਲ ਨੰਗੇ ਕੀਤੇ ਆ ਤੇ ਉਹਨਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਨੇ।
ਜੀ ਆ ਪਹੁੰਚੀ ਹੋਏਗੀ, ਕਿਉਂਕਿ ਉਹ ਉਹ ਵੀ ਸੋਸ਼ਲ ਮੀਡੀਆ ਤੇ ਹੈਗੇ ਆ, ਉਹ ਵੀ WhatsApp ਗਰੁੱਪਾਂ 'ਚ ਹੈਗੇ ਆ, ਉਹਨਾਂ ਦੇ ਮੀਡੀਆ ਐਡਵਾਈਜ਼ਰ ਵੀ WhatsApp ਗਰੁੱਪਾਂ 'ਚ ਹੈਗੇ ਆ, ਮੁੱਖ ਮੰਤਰੀ ਦੇ ਮੀਡੀਆ ਐਡਵਾਈਜ਼ਰ ਵੀ ਹੈਗੇ ਆ, ਉਹਨਾਂ ਦੇ O S D ਵੀ ਸਾਡੇ ਨੇੜੇ ਤੇੜੇ ਆ, ਉਹਨਾਂ ਦੇ ਐਮ ਐਲ ਏ ਵੀ ਆ ਤੇ ਉਹਨਾਂ ਦੇ ਮੰਤਰੀ ਵੀ ਆ, ਉਹਨਾਂ ਦੇ ਮੁੱਖ ਮੰਤਰੀ ਵੀ ਆ। ਮੇਰੇ ਨਾਲ WhatsApp ਗਰੁੱਪਾਂ 'ਚ, ਸੋਸ਼ਲ ਮੀਡੀਆ ਤੇ ਵੈਸੇ ਵੀ ਜੁੜੇ, ਸਭ ਨੂੰ ਪਤਾ। ਪਰ ਮੈਂ ਸਮਝਦਾ ਕਿ ਭਗਵੰਤ ਮਾਨ ਸਰਕਾਰ ਨਾਲੋਂ ਦੋਸ਼ੀ ਜ਼ਿਆਦਾ ਦਿੱਲੀ ਵਾਲੇ ਆ। ਮੈਂ ਕੇਜਰੀਵਾਲ ਨੂੰ ਗੱਲ ਕਰਦਾ, ਮੈਂ ਸਿਸੋਦੀਏ ਦੀ ਗੱਲ ਕਰਦਾ।
ਓਕੇ ਹੂੰ
ਹੁਣ ਮੈਂ ਕਾਰਨ ਸਮਝਦਾ ਕਿਉਂ। ਹੋ ਸਕਦਾ ਭਗਵੰਤ ਮਾਨ ਕੰਮ ਸਹੀ ਕਰਨਾ ਚਾਹੁੰਦਾ ਹੋਵੇ। ਅਮਰੂਦ ਬਾਗ ਸਕੈਮ ਭਗਵੰਤ ਮਾਨ ਨੇ ਦਰਜ ਕਰਾਇਆ ਪਰਚਾ, ਫਿਲਿਪਸ ਪਲਾਟ ਸਕੈਮ ਭਗਵੰਤ ਮਾਨ ਨੇ ਦਰਜ ਕਰਾਇਆ ਪਰਚਾ, ਇੰਡਸਟਰੀਅਲ ਪਲਾਟ ਸਕੈਮ ਦਾ ਇੱਕ ਇੱਕ ਲੱਖ ਕਰੋੜ ਦਾ ਭਗਵੰਤ ਮਾਨ ਦੀ ਮਿਹਨਤ ਨਾਲ, ਸਾਡੇ ਰੌਲਾ ਪਾਣ ਕਰਕੇ ਭਗਵੰਤ ਮਾਨ ਦੀ ਇਨਵੋਲਵਮੈਂਟ ਨਾਲ ਦਰਜ ਹੋਇਆ। ਹੁਣ ਦਿੱਲੀ ਵਾਲਿਆਂ ਦਾ ਕਸੂਰ ਕੀ ਹੈ?
ਹੂੰ
ਛੇ ਕੁ ਮਹੀਨੇ ਪਹਿਲੇ ਇੱਕ ਬਿਆਨ ਆਇਆ ਕੇਜਰੀਵਾਲ ਸਾਹਿਬ ਦਾ ਜਾਂ ਕਿਸੇ ਹੋਰ ਦਿੱਲੀ ਵਾਲੇ ਦਾ ਕਿ ਮੁੱਖ ਮੰਤਰੀ ਦੇ ਕੰਮ ਦਾ ਬੋਝ ਬਹੁਤ ਹੈ, ਉਹਦੇ ਕੋਲੋਂ ਕੁਝ ਡਿਪਾਰਟਮੈਂਟ ਅਸੀਂ ਆਈਏਐਸ ਅਫਸਰਾਂ ਨੂੰ ਦੇ ਰਹੇ ਹਾਂ। ਮੈਂ ਹੁਣ ਸਮਝਦਾ ਭਗਵੰਤ ਮਾਨ ਦੇ ਪਰ ਕੁਤਰ ਕੇ ਉਹ ਡਿਪਾਰਟਮੈਂਟ ਜਿਹੜੇ ਭਗਵੰਤ ਮਾਨ ਕੋਲੋਂ ਕੰਟਰੋਲ ਹੋ ਕੇ ਚੀਫ ਸੈਕਟਰੀ ਨੂੰ ਦਿੱਤਾ। ਇਹ ਸਿੱਧੀ ਦਿੱਲੀ ਵਾਲਿਆਂ ਦੀ ਇਨਵੋਲਵਮੈਂਟ ਹੈ। ਹੁਣ ਚੀਫ ਸੈਕਟਰੀ ਨੇ ਕੀਤਾ ਕੀ? ਇੱਕ ਜੇਸੀਟੀ ਦਾ ਪਲਾਟ ਹੈ ਮੋਹਾਲੀ ਦਾ, ਜਿਹੜਾ ਦੋ ਹਜ਼ਾਰ ਕਰੋੜ ਰੁਪਏ ਦਾ, ਉਹ ਸਵਾ ਸੌ ਕਰੋੜ ਚ ਵੇਚਤਾ।
ਉਸ ਪਲਾਟ ਵਾਸਤੇ ਆਮ ਆਦਮੀ ਪਾਰਟੀ ਜਦੋਂ ਆਪੋਜੀਸ਼ਨ ਦੇ ਵਿੱਚ ਸੀ, ਹਰਪਾਲ ਸਿੰਘ ਚੀਮਾ ਅੱਜ ਕੱਲ੍ਹ ਜਿਹੜੇ ਫਾਈਨਾਂਸ ਮਿਨਿਸਟਰ ਪੰਜਾਬ ਦੇ ਹੈ, ਉਹਨਾਂ ਨੇ ਕੈਪਟਨ ਅਮਰਿੰਦਰ ਨੂੰ ਲੀਗਲ ਨੋਟਿਸ ਭੇਜਿਆ ਸੀ ਕਿ ਪੰਜਾਬ ਦਾ ਨੁਕਸਾਨ ਕੀਤਾ, ਤੇਰੇ ਖਿਲਾਫ ਐਕਸ਼ਨ ਲਵਾਂਗੇ।
ਅੱਛਾ।
ਹਰਪਾਲ ਸਿੰਘ ਚੀਮਾ।
ਹੂੰ।
ਬ੍ਰਹਮ ਸ਼ੰਕਰ ਜਿੰਪਾ ਜਿਹੜੇ ਮੰਤਰੀ ਆ ਅੱਜ ਕੱਲ੍ਹ ਪੰਜਾਬ ਸਰਕਾਰ ਦੇ, ਉਹਨਾਂ ਨੇ ਉਸ ਸਮੇਂ ਦੇ ਉਦਯੋਗ ਮੰਤਰੀ ਬ੍ਰਹਮ ਸ਼ੰਕਰ ਜਿੰਪ ਜਿੰਪਾ ਨੇ ਸ਼ਾਮ ਸੁੰਦਰ ਅਰੋੜਾ ਦੇ ਘਰ ਦਾ ਘਿਰਾਓ ਕੀਤਾ ਸੀ ਹੁਸ਼ਿਆਰਪੁਰ ਚ ਆਮ ਆਦਮੀ ਪਾਰਟੀ ਨੂੰ ਲੈ ਕੇ। ਤੇ ਹੁਣ ਕੀਤਾ ਕੀ ਫਿਰ? ਉਸੇ ਪਲਾਟ ਦੇ ਕੇਸ ਦੇ ਵਿੱਚ ਹਾਈ ਕੋਰਟ ਨੇ ਕਿਹਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਅਫਸਰਾਂ ਨੇ ਮੰਨ ਲਿਆ ਕਿ ਨੁਕਸਾਨ ਕੀਤਾ ਪੰਜਾਬ ਦਾ, ਉਹਨਾਂ ਅਫਸਰਾਂ ਖਿਲਾਫ ਕਾਰਵਾਈ ਦੱਸੋ ਕੀ ਕੀਤੀ। ਤਾਂ ਭਗਵੰਤ ਮਾਨ ਕੋਲੋਂ ਖੋਹ ਕੇ ਇਹ ਅਹੁਦਾ ਜਿਹੜਾ ਚੀਫ ਸੈਕਟਰੀ ਨੂੰ ਬਖਸ਼ਿਆ ਗਿਆ ਤੇ ਚੀਫ ਸੈਕਟਰੀ ਨੇ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਪੇਸ਼ ਕੀਤਾ ਕਿ ਸਾਡੇ ਕਿਸੇ ਅਫਸਰ ਦਾ ਕੋਈ ਕਸੂਰ ਹੈ ਨਹੀਂ ਇਸ ਪਲਾਟ ਨੂੰ ਵੇਚਣ 'ਚ, ਨੁਕਸਾਨ ਕਰਨ 'ਚ। ਇਹ ਇਹ ਮਿਲੀ ਭੁਗਤ ਹੈਗੀ ਹੈ ਦਿੱਲੀ ਵਾਲਿਆਂ ਦੀ, ਆਈਏਐਸ ਅਫਸਰਾਂ ਦੀ। ਭਗਵੰਤ ਮਾਨ ਨੇ ਪਰਚਾ ਦਰਜ ਕਰਾਇਆ ਸੀ। ਮੈਂ ਉਹਦੀ ਤਾਰੀਫਾਂ ਨਹੀਂ ਕਰਦਾ, ਮੈਂ ਉਹਦੀ ਜ਼ਿੰਮੇਵਾਰੀ ਦੀ ਗੱਲ ਕਰਦਾ।
ਜੀ
ਉਹਨੇ ਕਰਾਇਆ ਸੀ ਤੇ ਉਹ ਪਰਚਾ ਕੈਂਸਲ ਕਰਾਉਣ ਤੇ ਜਦੋਂ ਹਾਈ ਕੋਰਟ 'ਚ ਹੀ ਦੇਤਾ, ਹੁਣ ਦੋ ਹਜ਼ਾਰ ਕਰੋੜ ਦਾ ਜਿਹੜਾ ਪਰਚਾ ਉਹ ਰਫਾ ਦਫਾ ਹੋ ਜਾਏਗਾ। ਹੁਣ ਆ ਗਈ ਤੁਸੀਂ ਫਿਲਿਪਸ ਪਲਾਟ ਸਕੈਮ ਦੀ, ਜਿਹੜਾ ਤੁਸੀਂ ਪਹਿਲੇ ਕੋਰਟ ਦੇ ਆਰਡਰ ਪੜ੍ਹੇ ਸੀ।
ਜੀ।
ਇੱਕ ਹੋਰ ਅਸੀਂ ਪਰਚਾ ਦਰਜ ਕਰਾਇਆ ਸੀ, ਮੋਹਾਲੀ ਦੇ ਫਿਲਿਪਸ ਕੰਪਨੀ ਦਾ ਪਲਾਟ ਸੀਗਾ ਪੱਚੀ ਤੀਹ ਏਕੜ ਦਾ, ਉਹਦੇ ਵਿੱਚ ਜੀ
ਮੈਂ ਉਹ ਦਿਖਾ ਵੀ ਦੇਣਾ ਇੱਕ ਵਾਰੀ, ਉਹਦੀ ਸਕਰੀਨ ਦੇ ਉੱਤੇ ਦਿਖਾ ਵੀ ਦੇਣਾ ਤਾਂ ਜੋ ਸਾਡੇ ਦਰਸ਼ਕਾਂ ਨੂੰ ਇਹ ਪਤਾ ਲੱਗਦਾ ਰਹੇ ਕਿ ਬਕਾਇਦਾ ਡਾਕੂਮੈਂਟਡ ਗੱਲਬਾਤ ਹੈ, ਇਹ ਨਹੀਂ ਕਿ ਵਰਬਲੀ ਗੱਲਬਾਤ ਕਰ ਰਹੇ ਹਾਂ।
ਹਾਂ ਦਿਖਾਇਆ ਦਿਖਾਇਆ
ਮੇਰੇ ਕੋਲ ਸਾਰੇ ਡਾਕੂਮੈਂਟ ਇਹ ਮੇਰੀ ਫੋਲਡਰ ਦੇ ਵਿੱਚ ਪਏ ਆ।
ਹਾਂਜੀ ਹਾਂਜੀ ਬਿਲਕੁਲ, ਇਹ ਹਾਈ ਕੋਰਟ ਦੇ ਆਰਡਰ ਹੈ
ਜੀ।
ਜੀ। ਇਹ ਜਿਹੜਾ ਪਲਾਟ ਹੈ ਇਹਦੇ ਵਿੱਚ ਇਹਨਾਂ ਦਾ ਐਮਐਲਏ ਗੁਰਪ੍ਰੀਤ ਸਿੰਘ ਗੋਗੀ, ਜਿਹੜੇ ਹੁਣ ਇਸ ਦੁਨੀਆ 'ਚ ਨਹੀਂ ਹੈ, ਉਹ ਕਾਂਗਰਸ ਪਾਰਟੀ ਦੇ ਵਿੱਚ ਸੀ ਪਿਛਲੀ ਟਰਮ ਦੇ ਵਿੱਚ, ਉਹ P S I E C ਉਦਯੋਗਿਕ ਵਿਭਾਗ ਦਾ ਜਿਹੜਾ ਡਿਪਾਰਟਮੈਂਟ ਹੈ ਉਹਦੇ ਚੇਅਰਮੈਨ ਰਹੇ ਹੈ। ਉਦੋਂ ਜਦੋਂ ਪਲਾਟ ਵੇਚਿਆ ਫਿਲਿਪਸ ਦਾ, ਉਹਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ, ਇਹ ਪਲਾਟ ਵੇਚਣ ਸੱਤ ਸੌ ਕਰੋੜ ਦਾ ਘਪਲਾ ਹੋ ਗਿਆ, ਉਹਨੇ ਲਿਖੀ ਸੀ।
ਹੂੰ ਸੱਤ ਸੌ ਕਰੋੜ।
ਬਾਅਦ ਚ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਬਣ ਗਏ। ਹੁਣ ਉਹਦਾ ਜਿਹੜਾ ਪਲਾਟ ਦੇ ਪਰਚਾ ਦਰਜ ਹੋਇਆ, ਜੇਲ੍ਹਾਂ ਗਏ। ਜਦੋਂ ਅਸੀਂ ਰੌਲਾ ਪਾਇਆ ਤਾਂ ਸਾਬਕਾ ਉਦਯੋਗ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵਿਜੀਲੈਂਸ ਬਿਊਰੋ ਕੋਲੋਂ ਪੰਜਾਹ ਲੱਖ ਰਿਸ਼ਵਤ ਲੈ ਕੇ ਗਏ ਤੇ ਉਹ ਜੇਲ੍ਹ ਗਏ। ਤੇ ਪਰਚਾ ਦਰਜ ਹੋਇਆ ਤਾਂ ਇੱਕ ਪੀਐਸਆਈਸੀ ਦਾ ਜਿਹੜਾ ਐਸਪੀ ਸਿੰਘ ਸੀਨੀਅਰ ਅਫਸਰ ਸੀ, ਉਹਦੇ ਫਾਦਰ ਪੱਤਰਕਾਰ ਸੀ ਪਰਵਾਨਾ ਜੀ, ਅੱਸੀ ਪਚਾਸੀ ਸਾਲ ਦੇ ਸੀ, ਉਹਨਾਂ ਦੀ ਮੌਤ ਹੋਈ, ਉਹ ਫਰਾਰ ਸੀਗਾ ਐਸਪੀ ਸਿੰਘ।
ਜੀ।
ਜਦੋਂ ਅੰਤਿਮ ਸੰਸਕਾਰ ਕੀਤਾ ਤਾਂ ਮੈਂ ਵੀ ਸ਼ਾਮਲ ਸੀਗਾ ਉਹਨੂੰ ਅਰੈਸਟ ਕਰਾਉਣ ਦੇ ਵਿੱਚ। ਅੰਤਿਮ ਸੰਸਕਾਰ ਜਦੋਂ ਉਹਨੇ ਆਪਣੇ ਪਿਤਾ ਦੀ ਚਿਖਾ ਨੂੰ ਅੱਗ ਲਗਾਈ ਤਾਂ ਜਿਹੜੇ ਹੱਥ ਨਾਲ ਚਿਖਾ ਨੂੰ ਅੱਗ ਲਗਾ ਰਿਹਾ ਸੀ ਉਹ ਹੱਥ ਹੱਥ ਵਿਜੀਲੈਂਸ ਬਿਊਰੋ ਦੇ ਡੀਐਸਪੀ ਨੇ ਫੜ ਲਿਆ, ਅਰੈਸਟ ਕਰ ਲਿਆ। ਚੰਗਾ ਕੰਮ ਕੀਤਾ ਸੀ। ਉਸ ਨੂੰ ਅੰਤਿਮ ਰਸਮਾਂ 'ਚ ਸ਼ਾਮਲ ਹੋਣ ਦਾ, ਭੋਗ ਤੇ ਆਉਣ ਦਾ ਕੋਈ ਮੌਕਾ ਨਹੀਂ ਮਿਲਿਆ। ਇਹਦਾ ਮਤਲਬ ਸਰਕਾਰ ਨੇ ਚੰਗਾ ਕੰਮ ਕੀਤਾ ਸੀ।
ਹੂੰ।
ਤੇ ਹੁਣ ਉਹ F I R high court ਤੋਂ ਕੁਐਸ਼ ਹੋ ਗਈ, ਕਾਨੂੰਨੀ ਤੌਰ ਤੇ ਨਹੀਂ ਹੋਈ। ਐਫ ਆਈ ਆਰ ਕੁਐਸ਼ ਹੋਣ ਤੋਂ ਇੱਕ ਮਹੀਨਾ ਪਹਿਲਾਂ ਮੇਰੀ ਟੀਮ ਨੇ ਪ੍ਰੈਸ ਕਾਨਫਰੰਸ ਕੀਤੀ, ਸੈਟਿੰਗ ਹੋ ਗਈ। ਕਾਨੂੰਨੀ ਦਾਅ ਪੇਚਾਂ ਕਰਕੇ ਕੇਸਾਂ ਤੋਂ ਬਚਣ ਵਾਸਤੇ ਅਸੀਂ ਨਾਮ ਨਹੀਂ ਲਿਆ ਵੀ ਕਿਹਨੇ ਕਿੰਨੇ ਪੈਸੇ ਖਾ ਲਏ। ਜਿਸ ਦਿਨ ਜੱਜਮੈਂਟ ਆਣੀ ਸੀ ਹਾਈ ਕੋਰਟ ਦੀ, ਉਹ ਤੋਂ ਦੋ ਘੰਟੇ ਪਹਿਲੇ ਮੈਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ ਕਿ ਸੈਟਲਮੈਂਟ ਹੋ ਗਈ ਹੈ, ਜਿਹੜਾ ਮੇਰੇ ਮੁਤਾਬਕ ਫੈਸਲਾ ਇਹ ਆਏਗਾ ਵਿਜੀਲੈਂਸ ਬਿਊਰੋ ਨੂੰ ਝਾੜਾਂ ਪੈਣਗੀਆਂ, ਸਾਰੇ ਦੋਸ਼ੀ ਛੱਡੇ ਜਾਣਗੇ।
ਹੂੰ
ਇਹ ਦੋ ਘੰਟੇ ਬਾਅਦ ਉਹੀ ਹੋਇਆ। ਇਹਦਾ ਮਤਲਬ ਮੇਰੇ ਕੋਲ ਇਨਫੋਰਮੇਸ਼ਨ ਸੀ ਕਿਹੜੇ ਬੰਦੇ ਨੇ ਕਿਹਨੂੰ ਕਿੰਨੇ ਦੀ ਸੈਟਿੰਗ ਕੀਤੀ ਤੇ ਕਿੰਨੇ ਪੈਸੇ ਦਿੱਤੇ। ਚਲੋ ਹਾਈ ਕੋਰਟ ਨੂੰ ਕੁਐਸ਼ ਕਰ ਦਿੱਤਾ। ਤਾਂ ਜਿਹੜਾ ਤੁਸੀਂ ਆਰਡਰ ਦਿਖਾਇਆ, ਵਿਜੀਲੈਂਸ ਬਿਊਰੋ ਦੇ ਸੀਨੀਅਰ ਅਫਸਰ ਤੇ ਵਕੀਲ ਹਾਈ ਕੋਰਟ ਦੇ ਵਿੱਚ ਅਗਸਤ ਵੀਹ ਜਾਂ ਪੱਚੀ ਅਗਸਤ ਦਾ ਇਹ ਆਰਡਰ ਜਿਹੜਾ ਤੁਸੀਂ ਦਿਖਾਇਆ, ਹਾਈ ਕੋਰਟ ਨੂੰ ਦੱਸ ਰਹੇ ਆ ਕਿ ਬੇਸ਼ੱਕ ਹਾਈ ਕੋਰਟ ਨੇ ਪਰਚਾ ਕੁਐਸ਼ ਕਰਤਾ, ਪਰ ਪੰਜਾਬ ਸਰਕਾਰ ਇਸ ਮਾਮਲੇ 'ਚ ਸੁਪਰੀਮ ਕੋਰਟ ਜਾਏਗੀ, ਸਪੈਸ਼ਲ ਪਟੀਸ਼ਨ ਪਾਏਗੀ, ਐਸਐਲਪੀ ਪਾਏਗੀ। ਮਤਲਬ ਮਨਸ਼ਾ ਹੈ ਪੰਜਾਬ ਸਰਕਾਰ ਦੀ। ਇਹ ਅਗਸਤ ਦੀ ਗੱਲ ਹੈ। ਹੁਣ ਉਹੀ ਚੀਫ ਸੈਕਟਰੀ ਸਾਹਿਬ ਤੇ ਪੰਜਾਬ ਦੀ ਕੈਬਨਿਟ ਪਾਸ ਕਰਦੀ ਹੈ, ਉਧਰ ਤਾਂ ਹਾਈ ਕੋਰਟ 'ਚ ਐਫੀਡੇਵਿਟ ਦੇ ਰਹੇ ਆ, ਦੂਜੇ ਪਾਸੇ ਐਫੀਡੇਵਿਟ ਦੇ ਰਹੇ ਆ ਅਸੀਂ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰਨੀ।
ਹੂੰ
ਹੁਣ ਇੱਥੇ ਗੱਲ ਇਹ ਹੈ, ਫਿਰ ਜਿਹੜਾ ਬੰਦਾ ਆਪਣੇ ਬਾਪੂ ਦਾ ਸੰਸਕਾਰ ਨਹੀਂ ਕਰ ਸਕਿਆ, ਜੇਲ੍ਹ ਰਿਹਾ ਐਸਪੀ ਸਿੰਘ ਹੈ ਤਾਂ ਉਹ ਦੋਸ਼ੀ ਹੈ, ਠੱਗ ਹੈ, ਤੁਸੀਂ ਉਹਦੇ ਕੋਲ ਮਾਫੀ ਮੰਗ ਲਓ ਬਈ ਵੀ ਮੈਂ ਤੇਰੇ ਬਾਪੂ ਦਾ ਸੰਸਕਾਰ ਨਹੀਂ ਹੋਣ ਦਿੱਤਾ। ਫਿਰ ਸ਼ਾਮ ਸੁੰਦਰ ਅਰੋੜਾ ਸਾਬਕਾ ਉਦਯੋਗ ਮੰਤਰੀ ਕੋਲੋਂ ਮਾਫੀ ਮੰਗ ਲਓ ਕਿ ਅਸੀਂ ਤੈਨੂੰ ਜੇਲ੍ਹ ਸਿੱਟਿਆ ਸੀ। ਮੈਂ ਫਿਰ ਉਦਯੋਗ ਮੰਤਰੀ ਸ਼ਾਮ ਸੁੰਦਰ ਅਰੋੜਾ ਨੂੰ ਵੀ ਕਹਿੰਦਾ, ਯਾਰ ਮੂਰਖ ਸੀ ਤੂੰ, ਤੈਨੂੰ ਪਤਾ ਸੀ ਸੈਟਿੰਗ ਹੋ ਜਾਣੀ, ਕਿਉਂ ਵਿਜੀਲੈਂਸ ਬਿਊਰੋ ਕੋਲ ਪੰਜਾਹ ਲੱਖ ਰੁਪਏ ਰਿਸ਼ਵਤ ਲੈ ਕੇ ਗਿਆ, ਤੇਰੇ ਪੰਜਾਹ ਲੱਖ ਵੀ ਹੋਏ, ਤੇਰੀ ਬਦਨਾਮੀ ਵੀ ਹੋਈ, ਤੂੰ ਜੇਲ੍ਹ ਵੀ ਗਿਆ ਤੇ ਪੈਂਤੀ ਚਾਲੀ ਬੰਦੇ ਜੇਲ੍ਹਾਂ 'ਚ ਗਏ। ਤੇ ਹੁਣ ਆ ਚੀਫ ਸੈਕਟਰੀ ਸਾਹਿਬ ਦਾ ਆਰਡਰ ਮੈਂ ਤੁਹਾਨੂੰ ਭੇਜਿਆ, ਉਹ 'ਚ ਲਿਖਿਆ ਕਿ ਅਸੀਂ ਐਸਐਲਪੀ ਨਹੀਂ ਪਾਣੀ। ਹੁਣ ਇਹਦੇ ਨਾਲ ਹੋਏਗਾ ਕੀ? ਇਹ ਤਾਂ ਮੈਂ ਦੋ ਉਦਯੋਗਿਕ ਪਲਾਟਾਂ ਦੀ ਗੱਲ ਕੀਤੀ ਹੈ, ਦੋ ਹਜ਼ਾਰ ਕਰੋੜ ਦਾ, ਕੋਈ ਤਿੰਨ ਹਜ਼ਾਰ ਕਰੋੜ ਦਾ।
ਓ ਮਾਈ ਗॉड,
ਗੁਰਪ੍ਰੀਤ ਗੋਗੀ ਜਿਹੜੇ ਐਮਐਲਏ ਰਹੇ ਉਹ ਕਹਿੰਦੇ ਸੱਤ ਸੌ ਕਰੋੜ ਦਾ ਘਪਲਾ ਹੋਇਆ। ਬ੍ਰਹਮ ਸ਼ੰਕਰ ਚੀਮਾ ਘਰੋਂ ਕਰਦੇ ਆ, ਫਾਈਨਾਂਸ ਮਿਨਿਸਟਰ ਲੀਗਲ ਨੋਟਿਸ ਭੇਜਦੇ ਆ ਕੈਪਟਨ ਅਮਰਿੰਦਰ ਨੂੰ, ਹਰਪਾਲ ਸਿੰਘ ਚੀਮਾ ਜੀ। ਇਹ ਦੋ ਪਲਾਟ ਹੈ, ਐਦਾਂ ਦੇ ਪੰਜ ਸੌ ਸੱਤ ਸੌ ਪਲਾਟਾਂ ਦਾ ਜਿਹੜਾ ਪਰਚਾ ਦਰਜ ਕਰਾਇਆ ਸੀ ਉਹਦਾ ਫਿਰ ਕੀ ਹਾਲ ਹੋਏਗਾ?
ਜਿੰਨੇ ਪੈਸੇ ਪ੍ਰਧਾਨ ਜਿੰਨੇ ਪੈਸੇ ਪ੍ਰਧਾਨ ਮੰਤਰੀ ਦੇ ਕੇ ਨਹੀਂ ਗਏ, ਉਹਨੇ ਦਾ ਉੱਨੀ ਸੌ ਕਰੋੜ ਦਾ ਤਾਂ ਇੱਕ ਘਪਲਾ ਹੈ।
ਇਸੇ ਗੱਲ ਕਰਕੇ
ਫਿਰ ਤਾਂ ਪੰਜਾਬ ਦੇ ਹੜ੍ਹ ਪੀੜਤਾਂ ਲਈ ਤਾਂ ਇਹ ਘਪਲਿਆਂ ਦੇ ਨਾਲ ਹੀ ਸਾਰਾ ਪੰਜਾਬ ਨਵ ਨਵਸਾਰ ਹੋ ਜਾਣਾ ਸੀ।
ਨਹੀਂ ਜੀ ਨਹੀਂ, ਜੇ ਮੈਂ ਤਾਂ ਲਗਾਤਾਰ ਤੁਹਾਡੇ ਚੈਨਲ ਤੇ ਵੀ ਕਿਹਾ, ਇਹ ਉਦਯੋਗਿਕ ਪਲਾਟ ਘੁਟਾਲਾ ਇੱਕ ਲੱਖ ਕਰੋੜ ਰੁਪਏ ਦੇ ਨੇੜੇ ਤੇੜੇ ਦਾ ਘਪਲਾ ਹੈ। ਮੈਂ ਤੁਹਾਡੇ ਚੈਨਲ ਤੇ ਬਹੁਤ ਵਾਰ ਕਹਿ ਚੁੱਕਿਆ ਤੇ ਮੇਰੇ ਰੌਲਾ ਪਾਣ ਕਰਕੇ ਪੰਜ ਸੱਤ ਪਲਾਟ ਜਿਹੜੇ ਦੋ ਹਜ਼ਾਰ ਕਰੋੜ ਦੇ ਪੰਜਾਬ ਦੇ ਖਜ਼ਾਨੇ 'ਚ ਵਾਪਸ ਆ ਚੁੱਕੇ ਆ। ਹੁਣ ਅਫਸਰਸ਼ਾਹੀ ਮਿਲੀ ਭੁਗਤ ਕਰਕੇ ਭਗਵੰਤ ਮਾਨ ਨੂੰ ਸਾਈਡ ਤੇ ਕਰਕੇ ਉਹਨਾਂ ਸਾਰੇ ਘਪਲੇਬਾਜ਼ਾਂ ਨੂੰ ਰਾਹਤ ਦੇ ਰਹੀ ਹੈ। ਮੇਰੇ ਵੱਲੋਂ ਸੈਂਟਰ ਗਵਰਨਮੈਂਟ ਨੂੰ, ਕੇਂਦਰ ਸਰਕਾਰ ਨੂੰ ਸ਼ਿਕਾਇਤ ਕੀਤੀ ਗਈ ਹੈ ਕਿ ਤਿੰਨ ਸੌ ਚਾਰ ਸੌ ਪਲਾਟਾਂ ਦੇ ਘਪਲੇ ਨੂੰ ਰਫਾ ਦਫਾ ਕਰਨ ਵਾਸਤੇ ਪੰਜਾਬ ਸਰਕਾਰ ਨੇ ਦੋ ਪਾਲਿਸੀਆਂ ਬਣਾਈਆਂ। ਇੱਕ ਪਲਾਟਾਂ ਦਾ ਹੈਗਾ ਅਨਅਰਨਡ ਇਨਕਰੀਜ਼ ਪ੍ਰੋਫਿਟ ਜਿਹੜਾ ਹੈ, ਇੱਕ ਹੈਗਾ ਕਿ ਪੁਰਾਣੇ ਜਿਹੜੇ ਪਲਾਟ ਹੈ ਰਫਾ ਦਫਾ ਹੋ ਗਈ, ਸਿਉਂ ਖਾ ਗਏ ਸੀ, ਉਹਨਾਂ ਨੂੰ ਕਿਸੇ ਤਰੀਕੇ ਨਾਲ ਬਹਾਲ ਕਰ ਦਿਓ। ਉਹ ਮੇਰੇ ਵੱਲੋਂ ਕੇਂਦਰ ਸਰਕਾਰ ਨੂੰ ਸ਼ਿਕਾਇਤ ਕੀਤੀ ਗਈ ਹੈ। ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਕੋਲੋਂ ਰਿਕਾਰਡ ਮੰਗ ਲਿਆ। ਇਹ ਇੱਕ ਨਵੀਂ ਡਿਵੈਲਪਮੈਂਟ ਹੈ। ਪਰ ਜਿਸ ਤਰੀਕੇ ਨਾਲ ਅਮਰੂਦ ਬਾਗ ਸਕੈਮ ਨੂੰ ਰੋਲਿਆ ਜਾ ਰਿਹਾ, ਆਈਏਐਸ ਤੇ ਪੀਸੀਐਸ ਅਫਸਰਾਂ ਖਿਲਾਫ ਕਾਰਵਾਈ ਨਹੀਂ ਹੋ ਰਹੀ, ਕਮਜ਼ੋਰ ਕੀਤਾ ਜਾ ਰਿਹਾ, ਰੋਲਿਆ ਨਹੀਂ ਜਾ ਰਿਹਾ। ਪਰ ਜਿਸ ਤਰੀਕੇ ਨਾਲ ਫਿਲਿਪਸ ਪਲਾਟ ਸਕੈਮ ਸਰਕਾਰ ਕਹਿੰਦੀ ਅਸੀਂ ਅੱਗੇ ਜਾਣਾ ਹੀ ਨਹੀਂ, ਪਾਸ ਕਰ ਲਿਆ, ਤੇ ਜੇ ਇੱਕ ਪਲਾਟ ਦੇ ਬਾਰੇ ਤੁਸੀਂ ਜਾਣਦੇ ਹੋ ਜਿਹੜਾ ਤੇ ਚਾਰ ਸੌ ਪੰਜ ਸੌ ਪਲਾਟਾਂ ਦੀ ਠੱਗੀ ਹੋ ਗਈ, ਇੱਕ ਲੱਖ ਕਰੋੜ ਦਾ ਪੰਜਾਬ ਦਾ ਨੁਕਸਾਨ ਹੋ ਗਿਆ। ਤੁਸੀਂ ਇਹ ਮਿਲੀ ਭੁਗਤ ਕਰ ਲਈ ਤੁਹਾਡੇ ਲੀਡਰਾਂ ਨੇ, ਤੁਹਾਡੇ ਅਫਸਰਾਂ ਨੇ, ਉਹਨਾਂ ਘਪਲੇਬਾਜ਼ਾਂ ਨਾਲ ਪੰਜਾਬ ਤਾਂ ਲੁੱਟਿਆ ਗਿਆ, ਪਰ ਤੁਹਾਡੀ ਜੇਬਾਂ ਭਰ ਗਈਆਂ, ਤੁਹਾਡੇ ਕੋਲ ਪਾਰਟੀ ਫੰਡ ਆ ਗਏ, ਤੁਸੀਂ ਹੋਰ ਸਟੇਟਾਂ 'ਚ ਇਲੈਕਸ਼ਨ ਵੀ ਲੜਨੀ, ਪੈਸਾ ਤੁਹਾਡੇ ਉੱਥੇ ਕੰਮ ਆਉਣਾ। ਉਸ ਕਰਕੇ ਇਹ ਸੈਟਿੰਗਾਂ ਕਰਨ ਤੇ ਆ ਗਏ ਤੇ ਭਗਵੰਤ ਮਾਨ ਮੈਨੂੰ ਲੱਗਦੀ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਵੀ ਛੱਡ ਯਾਰ, ਤੈਨੂੰ ਤਾਂ ਸੈਟਿੰਗ ਕਰਨੀ ਆਉਂਦੀ, ਮੇਰਾ ਚੀਫ ਸੈਕਟਰੀ ਕਰ ਲੇਗਾ, ਕੈਪਸੀਨਾ ਉਹ ਦੇ ਦੇਗਾ ਐਫੀਡੇਵਿਟ, ਤੇਰੇ ਤੇ ਕੋਈ ਰਾਜਨੀਤਿਕ ਮਜਬੂਰੀ ਨਹੀਂ। ਇਹ ਮੈਨੂੰ ਸ਼ੱਕ ਹੈ ਪੰਜਾਬ ਸਰਕਾਰ ਤੇ ਮੌਜੂਦਾ ਤੇ ਤੇ ਨਾਲ ਦਿੱਲੀ ਵਾਲੀ ਲੀਡਰਸ਼ਿਪ ਤੇ ਸ਼ੱਕ ਹੈ। ਸ਼ੱਕ ਹੀ ਮੈਂ ਸਿੱਧਾ ਆਰੋਪ ਹੀ ਲਾ ਰਿਹਾ। ਇਹ ਗੱਲ ਕਰਕੇ ਸਾਨੂੰ ਕਦੇ ਵੀ ਜੇਲ੍ਹਾਂ 'ਚ ਠੋਕ ਦੇਣਗੇ।
ਜੀ। ਤੁਹਾਡਾ ਵੀ ਸਤਨਾਮ ਸਿੰਘ ਜੀ ਦਿਲੋਂ ਧੰਨਵਾਦ, ਜਿਹੜੀਆਂ ਗੱਲਾਂ ਤੁਸੀਂ ਅੱਜ ਸਪਸ਼ਟ ਕੀਤੀਆਂ ਨੇ ਕਿ ਭਗਵੰਤ ਮਾਨ ਸਾਹਿਬ ਅਸਲੋਂ ਪੰਜਾਬੀ ਨੇ, ਦਿਲੋਂ ਪੰਜਾਬ ਦਾ ਕੁਝ ਕਰਨਾ ਚਾਹੁੰਦੇ ਆ, ਪਰੰਤੂ ਦਿੱਲੀਓਂ ਆਈ ਟੀਮ ਧੌਣ ਤੇ ਗੋਡਾ ਰੱਖ ਕੇ ਕੁਝ ਹੋਰ ਕਰਵਾਉਣਾ ਚਾਹੁੰਦੀ ਹੈ। ਮਾਫ ਕਰਨਾ, ਸਪਸ਼ਟ ਇਹੀ ਹੋ ਰਿਹਾ ਜਿਹੜੀ ਅਫਸਰਸ਼ਾਹੀ
ਇਹੀ ਹੋ ਰਿਹਾ, ਪਰ ਦੋਸ਼ੀ ਭਗਵੰਤ ਮਾਨ ਵੀ ਹੈ। ਭਗਵੰਤ ਮਾਨ ਮੁੱਖ ਮੰਤਰੀ ਆਪਣੀ ਤਾਕਤ ਦਿਖਾਏ, ਪਬਲਿਕਲੀ ਗੱਲ ਕਰੇ।
ਨਹੀਂ ਤਾਂ
ਜੇ ਨਹੀਂ ਬੋਲਦਾ ਤਾਂ ਉਹ ਨਿਰਦੋਸ਼ ਨਹੀਂ ਹੈ, ਫਿਰ ਉਹ ਦੋਸ਼ੀ ਹੈ ਉਹ ਵੀ।
ਨਹੀਂ, ਇੱਕ ਮਿੰਟ, ਤਾਕਤ ਦਿਖਾਉਣ ਨੂੰ ਹੈ ਤਾਂ ਅਕਾਲ ਤਖਤ ਦਾ ਜਥੇਦਾਰ ਗੁਰਬਚਨ ਸਿੰਘ ਵੀ ਦਿਖਾ ਸਕਦਾ ਸੀ, ਪਰ ਉਹ ਮੋਹਰ ਹੈ ਨਾ, ਉਹ ਮੋਹਰ ਸੀ ਬਾਦਲਾਂ ਦੀ, ਉਹਨੇ ਮੋਹਰ ਲਾਤੀ, ਗੁਰਮੀਤ ਰਾਮ ਰਹੀਮ ਬਰੀ ਬਰੀ ਹੋ ਗਿਆ।
ਜੀ ਜੀ ਬਿਲਕੁਲ
ਉਹਨੇ ਕਹਿਤਾ ਸ਼੍ਰੋਮਣੀ ਕਮੇਟੀ ਨੂੰ ਲਾ ਦਿਓ ਪਚਾਨਵੇਂ ਲੱਖ, ਉਹਨੇ ਲਾਤਾ, ਰਬੜ ਦੀ ਮੋਹਰ ਹੈ।
ਬਿਲਕੁਲ ਬਿਲਕੁਲ ਹੋ ਗਿਆ ਜੀ, ਬਿਲਕੁਲ ਬਿਲਕੁਲ ਜੀ,
ਸੋ ਭਗਵੰਤ ਮਾਨ ਸਾਹਿਬ ਰਬੜ ਦੀ ਮੋਹਰ ਨੇ, ਲਾਉਂਦਾ ਕੌਣ ਹੈ ਉਹ ਤੁਸੀਂ ਸਾਰਾ ਦੱਸ ਚੁੱਕੇ ਹੋ। ਉਮੀਦ ਹੈ ਕਿ ਜਿਸ ਤਰ੍ਹਾਂ ਸੱਚ ਦੀ, ਹੱਕ ਦੀ ਤੇ ਇਨਸਾਫ ਦੀ ਗੱਲ ਤੁਸੀਂ ਕਰ ਰਹੇ ਹੋ, ਤੰਦਰੁਸਤ ਰਹੋ, ਸਾਡੀ ਅਰਦਾਸ ਉਸ ਪਰਵਰਦਗਾਰ ਅੱਗੇ। ਤੇ ਪੰਜਾਬ ਨੂੰ ਇੱਕ ਵਾਰੀ ਸਰਕਾਰਾਂ ਤਾਂ ਨਹੀਂ, ਪਰ ਪੰਜਾਬ ਅਗੇਂਸਟ ਕਰਪਸ਼ਨ ਵਾਲੀ ਟੀਮ ਹੈ ਜਿਹੜੀ, ਉਹ ਪੰਜਾਬ ਨੂੰ ਰਿਸ਼ਵਤ ਮੁਕਤ ਜ਼ਰੂਰ ਕਰੇਗੀ। ਚੜ੍ਹਦੀ ਕਲਾ 'ਚ ਰਹੋ, ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ, ਤਦ ਤੱਕ ਲਈ ਰੱਬ ਰਾਖਾ ਜੀ।
ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਇੱਕ ਬੁਲੰਦ ਆਵਾਜ਼ ਸਤਨਾਮ ਸਿੰਘ ਦਾਊ। ਜਦੋਂ ਮੈਂ ਇਹਨਾਂ ਨਾਲ ਗੱਲ ਕਰਦਾ, ਕਿਉਂਕਿ ਮੇਰੇ ਕੋਲ ਸਾਰੇ ਡਾਕੂਮੈਂਟਸ ਮੇਰੇ ਫੋਲਡਰ 'ਚ ਬਹੁਤ ਪਏ ਨੇ ਇਹਨਾਂ ਮਾਮਲਿਆਂ ਦੇ ਬਾਬਤ, ਇਸ ਕਰਕੇ ਸਬੂਤ ਨਾਲ ਦਿਖਾਈਦੇ ਨੇ ਤਾਂ ਜੋ ਬਿਊਰੋਕ੍ਰੇਸੀ ਉੱਥੇ ਦੀ ਕਿਵੇਂ ਪੰਜਾਬ ਨੂੰ ਲੁੱਟ ਰਹੀ ਹੈ, ਇਹਦੀ ਉਦਾਹਰਨ ਤੁਹਾਡੇ ਸਾਹਮਣੇ ਹੈ। ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਨੇ, ਮੈਂ ਪਹਿਲਾਂ ਦੱਸ ਦਿਆਂ ਕਿ ਖਾਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਦਸ ਤੋਂ ਵੱਧ ਲੋਕੇਸ਼ਨਾਂ ਨੇ, ਦਸ ਤੋਂ ਵੱਧ, ਖਾਸ ਕਰਕੇ ਉਸਤਾਦ ਜੀ ਛਿਆਸੀ ਵਾਲਿਆਂ ਨੇ ਬੱਲੇ ਬੱਲੇ ਕਰਵਾਈ ਪਈ ਹੈ। ਜੇ ਤੁਸੀਂ ਇਹਨਾਂ ਦੀ ਜਿਹੜੀਆਂ ਵੱਧ ਤੋਂ ਵੱਧ ਲੋਕੇਸ਼ਨਾਂ ਨੇ, ਜਿਹੜੀ ਵੈਲੀ ਵਾਲੀ ਲੋਕੇਸ਼ਨ ਦੇ ਉੱਤੇ ਜਾਂਦੇ ਹੋ, ਅੰਮ੍ਰਿਤਸਰੀ ਕੁਲਚੇ ਦੇ ਕਿੰਗ ਕਰਕੇ ਮਸ਼ਹੂਰ ਨੇ। ਤੁਹਾਡਾ ਰਿਸ਼ਤੇਦਾਰ ਸੱਜਣ ਮਿੱਤਰ ਆਇਆ ਹੈ, ਉਹਨੂੰ ਚਾਹੁੰਦੇ ਹੋ ਕਿ ਇੱਕ ਵਾਰੀ ਅੰਮ੍ਰਿਤਸਰੀ ਕੁਲਚੇ ਖਵਾ ਕੇ ਲਿਆਣੇ ਨੇ, ਭੁੱਲ ਜਾਓਗੇ ਅੰਮ੍ਰਿਤਸਰ ਦੇ ਕੁਲਚਿਆਂ ਨੂੰ। ਇਹ ਕੁਲਚੇ ਖਾਣ ਦੇ ਲਈ ਜਾਂ ਹੋਰ ਪਕਵਾਨਾਂ ਲਈ ਉਸਤਾਦ ਜੀ ਛਿਆਸੀ ਜਿਹੜੇ ਰੈਸਟੋਰੈਂਟ ਦੀ ਚੇਨ ਹੈ, ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਆਇਆ ਜੇ। ਛੇ ਸੌ ਚਾਰ ਪੰਜ ਸੌ ਅਠੱਤਰ ਅਠਾਰਾਂ ਸੌ ਇਹਨਾਂ ਦਾ ਨੰਬਰ ਹੈ। ਤੇ ਨਾਲ ਦੇ ਨਾਲ ਇੱਕ ਦੁਖਦਾਇਕ ਸੂਚਨਾ, ਸਾਡੇ Sanjha Tv ਦੇ ਪਰਿਵਾਰ ਦੇ ਵਿੱਚੋਂ ਸੰਘੇੜਾ ਪਰਿਵਾਰ ਦੇ ਸਤਿਕਾਰਯੋਗ ਮਾਤਾ ਜੀ ਜਸਵਿੰਦਰ ਕੌਰ ਸੰਘੇੜਾ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਇਸ ਸੰਸਾਰ ਤੋਂ ਚਲੇ ਗਏ ਨੇ ਬਾਰਾਂ ਸਤੰਬਰ ਵਾਲੇ ਦਿਨ। ਤੇ ਉਹਨਾਂ ਦਾ ਅੰਤਮ ਸੰਸਕਾਰ ਹੈ ਜਿਹੜਾ ਫਿਊਨਰਲ ਸਰਵਿਸਿਜ਼ ਨੇ, ਉਹ ਰਿਵਰ ਸਾਈਡ ਫਿਊਨਰਲ ਹੋਮ ਵੀਹ ਸਤੰਬਰ ਨੂੰ ਠੀਕ ਗਿਆਰਾਂ ਵਜੇ ਹੋਣਗੀਆਂ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਸਿੰਘ ਸਭਾ ਸਰੀ ਦੇ ਵਿੱਚ ਹੈ ਜਿਹੜਾ, ਉੱਥੇ ਅੰਤਮ ਅਰਦਾਸ ਹੋਏਗੀ। ਜਿੰਨੇ ਵੀ ਰਿਸ਼ਤੇਦਾਰ ਸੱਜਣ ਮਿੱਤਰ ਭੈਣ ਭਰਾ ਨੇ, ਉਹ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਸਤਿਕਾਰਯੋਗ ਵੀਰ ਸੰਘੇੜਾ ਜੀ ਨੇ ਜਿਹੜੇ, ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਲਈ ਪਹੁੰਚਣ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਪ੍ਰਾਈਮ ਟਾਈਮ ਅਰਸ਼ ਕੌਰ ਬੱਟੂ ਜੀ ਠੀਕ ਛੇ ਵਜੇ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌ ਵਜੇ ਫਿਰ ਰਿਪੀਟ ਕੀਤਾ ਜਾਣਾ। ਇਹਨੂੰ ਆਪਣੇ ਸੱਜਣ ਮਿੱਤਰ ਦੋਸਤ ਸਾਰਿਆਂ ਤੱਕ ਅੱਗੇ ਸ਼ੇਅਰ ਕਰਿਆ ਜੇ, ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅਗਲਾ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗਾ, ਤਦ ਤੱਕ ਲਈ ਰੱਬ ਰਾਖਾ ਜੀ।